ਡਾਲਰ ਦੀ ਅਵਾਜ਼। ਮੈਂ ਡਾਲਰ ਹਾਂ। ਮੈਨੂੰ ਕਮਾਉਣ ਲਈ ਕਿਸੇ ਨੇ ਮਾਵਾਂ ਦੀਆਂ ਅੱਖਾਂ ਦੇ ਹੰਝੂ ਛੱਡੇ, ਪਿਓ ਦੇ ਬੁੱਢੇ ਹੱਥਾਂ ਦੀਆਂ ਲਕੀਰਾਂ ਛੱਡੀਆਂ ਤੇ ਆਪਣੇ ਪਿੰਡ ਦੇ ਗਹਿਰੀ ਵਾਹੀ ਭੁੱਲ ਗਏ। ਮੇਰੇ ਖਾਤਰ ਲੋਕ ਵਿਦੇਸ਼ਾਂ ਦੇ ਹਵਾਈ ਅੱਡਿਆਂ ਤੇ ਉੱਜੜ ਜਾਂਦੇ ਨੇ। ਕਈਆਂ ਦੇ ਸੁਪਨੇ ਸੱਚੇ ਹੋ ਜਾਂਦੇ ਨੇ, ਪਰ ਕਈਆਂ ਦੇ ਦਿਲ ਰੋਜ਼ ਥੋੜ੍ਹੇ ਹੋ ਜਾਂਦੇ ਨੇ। ਮੈਂ ਰਿਸ਼ਤਿਆਂ ਵਿੱਚ ਦੂਰੀਆਂ ਪੈਦਾ ਕਰਦਾ ਹਾਂ, ਪਰ ਮਕਾਨਾਂ ਦੇ ਛੱਤ ਉੱਚੇ ਕਰ ਦਿੰਦਾ ਹਾਂ। ਮੈਂ ਘਰਾਂ ਨੂੰ ਚਮਕਾ ਦਿੰਦਾ ਹਾਂ, ਪਰ ਕਈ ਵਾਰ ਉਹਨਾਂ ਘਰਾਂ ਵਿੱਚ ਹੱਸਣੀਆਂ ਖੋਹ ਲੈਂਦਾ ਹਾਂ। ਮੇਰੀ ਚਮਕ ਵੱਡੀ ਹੈ, ਪਰ ਮੇਰੇ ਪਿੱਛੇ ਦਰਦ ਵੀ ਵੱਡਾ ਹੈ। ਮੈਂ ਖੁਸ਼ੀਆਂ ਵੀ ਦਿੰਦਾ ਹਾਂ ਤੇ ਇਕੱਲਾਪਣ ਵੀ ਵਧਾ ਦਿੰਦਾ ਹਾਂ। ਮੈਂ ਡਾਲਰ ਹਾਂ, ਜਿਸ ਨੇ ਪੰਜਾਬ ਦੇ ਬੇਟਿਆਂ ਨੂੰ ਆਪਣੇ ਪਿੰਡ ਤੋਂ ਦੂਰ ਕਰ ਦਿੱਤਾ, ਪਰ ਉਹਨਾਂ ਦੇ ਮਾਪਿਆਂ ਦੇ ਸੁਪਨੇ ਪੂਰੇ ਵੀ ਕੀਤੇ। ਮੇਰੀ ਆਵਾਜ਼ ਸੁਣ ਕੇ ਹਰੇਕ ਸੋਚਦਾ ਹੈ, ਕਮਾਈ ਤਾਂ ਹੋ ਗਈ, ਪਰ ਕੀ ਆਪਣਾ ਪੰਜਾਬ ਵੀ ਨਾਲ ਹੀ ਰਿਹਾ? ਮੈਂ ਡਾਲਰ ਹਾਂ, ਇਹ ਮੇਰੀ ਆਵਾਜ਼ ਹੈ।